ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਗੱਲ ਕਰਾਂਗੇ ਕਿ ਅਸੀਂ ਖੁਸ਼ੀਆਂ ਲਈ ਹੀ ਆਪਣੀਆਂ ਖੁਸ਼ੀਆਂ ਦਾ ਗਲਾ ਘੁੱਟ ਰਹੇ ਹਾਂ। ਜਿਸ ਕੋਲ ਜੋ ਵੀ ਹੁੰਦਾ, ਉਹ ਉਸ ਨਾਲ ਖੁਸ਼ ਨਹੀਂ ਹੁੰਦਾ। ਜੋ ਨਹੀਂ ਹੁੰਦਾ, ਉਸੇ ਮਗਰ ਪੂਰੀ ਜ਼ਿੰਦਗੀ ਭੱਜਦਾ। ਇਹ ਸੱਚ ਹੈ ਕਿ ਖੁਸ਼ੀ ਸਾਨੂੰ ਦੁੱਖਾਂ ਤੋਂ ਦੂਰ ਰੱਖਦੀ ਹੈ, ਪਰੇਸ਼ਾਨੀਆਂ ਦੂਰ ਕਰਦੀ ਹੈ। ਹੈਰਾਨੀ ਤਾਂ ਇਹ ਹੈ ਕਿ ਅਸੀਂ ਖੁਸ਼ੀ ਲਈ ਹੀ ਪਰੇਸ਼ਾਨ ਹੁੰਦੇ ਹਾਂ। ਪੂਰੀ ਦੁਨੀਆ ਦਾ ਸਿਸਟਮ ਇਸੇ ਖੁਸ਼ੀ ਦੇ ਆਲੇ ਦੁਆਲੇ ਘੁੰਮਦਾ। ਕਿਸੇ ਵੀ ਇਨਸਾਨ ਦੇ ਮਨਸੂਬਿਆਂ ਦੀ ਜੜ੍ਹ ਖੁਸ਼ੀ ਹੀ ਤਾਂ ਹੁੰਦੀ ਹੈ। ਕੋਈ ਵੀ ਪ੍ਰਾਪਤੀ ਤੇ ਮਾਣ ਇੱਕ ਖੁਸ਼ੀ ਹੀ ਤਾਂ ਹੈ। ਇਨਸਾਨ ਭਾਵਨਾਵਾਂ ਦਾ ਦੂਜਾ ਨਾਂ ਹੈ। ਇਸੇ ਲਈ ਸਿਆਣੇ ਕਹਿੰਦੇ ਨੇ ਕਿ ਜਦੋਂ ਵੀ ਤੁਸੀਂ ਬਹੁਤ ਖੁਸ਼ ਹੋਵੋ, ਉਸ ਵੇਲੇ ਕਦੇ ਵੀ ਕਿਸੇ ਨਾਲ ਕੋਈ ਵਾਅਦਾ ਨਾ ਕਰੋ। ਜਦੋਂ ਤੁਸੀਂ ਬਹੁਤ ਦੁਖੀ ਹੋਵੋ, ਉਸ ਵੇਲੇ ਕੋਈ ਵੀ ਨਿਰਣਾ ਨਾ ਲਓ। ਖੁਸ਼ ਰਹਿਣ ਲਈ ਸਭ ਪਰੇਸ਼ਾਨ ਨੇ, ਪਰ ਵਕਤ ਨੂੰ ਨਾ ਸਮਝਣ ਕਾਰਨ ਬਿਨਾਂ ਮਕਸਦ ਦੀ ਦੌੜ ਵਿੱਚ ਸਭ ਆਪਣੇ ਈਮਾਨ ਤੋਂ ਬੇਈਮਾਨ ਹੋ ਗਏ ਨੇ। ਇਸੇ ਕਾਰਨ ਤਾਂ ਸਾਰੇ ਖੁਸ਼ ਰਹਿਣ ਲਈ ਪਰੇਸ਼ਾਨ ਨੇ। ਧੰਨਵਾਦ। ਚੰਗਾ ਲੱਗੇ ਤਾਂ ਚੈਨਲ ਸਬਸਕ੍ਰਾਈਬ ਕਰ ਲਵੋ, ਲਾਈਕ ਅਤੇ ਸ਼ੇਅਰ ਕਰ ਦਿਆ ਕਰੋ ਜੀ।